ਇੱਕ ਤੇ ਮੋਬਾਈਲ ਇਹੋ ਜਿਹੀ ਚੀਜ਼ ਹੈਗੀ ਐ, ਵੇਖੀ ਜੋ, ਵੇਖੀ ਜੋ, ਟਾਈਮ ਦਾ ਪਤਾ ਨਹੀਂ ਲੱਗਦਾ, ਮਨ ਵੀ ਨਹੀਂ ਭਰਦਾ, ਇੰਨਾ ਕੁਛ ਮੋਬਾਈਲ 'ਚ ਹੋ ਗਿਆ। ਹੁਣ ਤੇ ਟੀਵੀ ਵੇਖਣ ਨੂੰ ਵੀ ਦਿਲ ਨਹੀਂ ਕਰਦਾ।
ਇੰਨੀ ਦੇਰ ਦਾ ਅੱਧਾ ਪੌਣਾ ਘੰਟਾ ਹੋ ਗਿਆ ਤੁਸੀਂ ਫੋਨ ਫੜ ਕੇ ਬੈਠੇ ਹੋ।
ਆਹੋ।
ਤੇ ਮੈਂ ਕਿਹਾ ਨਹਾਵੋ, ਦੁਕਾਨ ਤੋਂ ਅੱਜ ਫੇਰ ਲੇਟ ਜਾਣਾ ਈ। ਟਾਈਮ ਕਿੰਨਾ ਹੁੰਦਾ ਪਿਆ ਵੇ? ਕੋਈ ਫਿਕਰ ਵੀ ਕਰ ਲਿਆ ਕਰੋ।
ਨਾ, ਨਾ।
ਕਿ ਰੋਟੀ ਖਾ ਕੇ ਜਾਣੀ ਹੈ ਕਿ ਬਾਹਰੋਂ ਖਾਣੀ ਹੈ?
ਨਾ, ਨਾ। ਰੋਟੀ ਖਾ ਕੇ ਜਾਣੀ ਹੈ, ਬਾਹਰੋਂ ਕਿੱਥੋਂ ਖਾਣੀ ਹੈ?
ਲੱਗਦਾ ਤੇ ਇੰਜ ਹੀ ਪਿਆ, ਘਰੋਂ ਲੇਟ ਹੋਵੋਗੇ ਤੇ ਅੱਗੋਂ ਰੋਟੀ ਵੀ ਕਿੱਥੋਂ ਬਣਾਵਾਂਗੀ? ਫਿਰ ਮੈਨੂੰ ਕਲਪੋਗੇ, ਕਹਿ ਟਾਈਮ ਸਿਰ ਨਹਾ ਲਿਆ ਕਰੋ।
ਨਾ।
ਮੈਂ ਕੱਪੜੇ ਵੀ ਧੋ ਆਈ ਹਾਂ, ਕੋਠਾ ਵੀ ਧੋ ਆਈ ਹਾਂ।
ਅੱਛਾ।
ਤੇ ਤੁਸੀਂ ਹਲੇ ਤੱਕ ਫੋਨ ਫੜ ਕੇ ਬੈਠੇ ਹੋ। ਕੋਈ ਖਾਸ ਕੋਈ ਖਬਰ ਆ ਗਈ ਅੱਜ, ਜਿਹੜੀ ਅੱਜ ਨਵੀਂ ਖਬਰ ਆਈ ਹੈ ਕੋਈ?
ਉਹ ਨਹਾ ਲੈਣਾ ਬੇਬੇ, ਕੀ ਹੋ ਗਿਆ? ਮੈਂ ਬੇਬੇ ਵਾਂਗੂ
ਤੇ ਮੈਨੂੰ ਵੀ ਹੁੰਦਾ ਮੈਂ ਵਿਹਲੀ ਹੋਵਾਂ, ਮੈਂ ਜਾਣਾ, ਮੇਰੀ ਸਹੇਲੀ
ਲੈਕਚਰ ਦੇਣੀ, ਜਿੰਨਾ ਮਾਂ ਨਹੀਂ ਦਿੰਦੀ, ਬੇਬੇ ਦਿੰਦੀ ਮੇਰੀ, ਉਸ ਤਰ੍ਹਾਂ ਲੈਕਚਰ ਦੇਣੀ ਹੈ।
ਮੇਰੀ ਸਹੇਲੀ ਦਾ ਫੋਨ ਆਇਆ, ਆਪਾਂ ਜਾਣਾ ਥੋੜਾ ਸ਼ਾਪਿੰਗ ਕਰਨ, ਤਾਂ ਕਰਕੇ ਕਹਿੰਦੀ ਪਈ ਹਾਂ, ਤੇ ਉੱਠ ਜਾਓ, ਨਹਾਵੋ।
ਪਾਣੀ ਦੀ ਕਿੱਲਤ ਹੋ ਗਈ ਹੈ, ਇੰਨੀ ਮੁਸ਼ਕਲ ਪਾਣੀ ਦੀ ਚੱਲਣ ਡਈ ਹੈ। ਪਾਣੀ ਲੈਣ ਜਾਣਾ ਬਾਜ਼ਾਰੋਂ ਪੀਣ ਵਾਸਤੇ ਜਿਹੜਾ, ਉੱਥੇ ਲਾਈਨਾਂ 'ਚ ਲੱਗਣਾ ਪੈਂਦਾ ਜੇ, ਘੰਟਾ ਘੰਟਾ ਵਾਰੀ ਨਹੀਂ ਆਉਂਦੀ। ਘਰ ਘਰ ਪਾਣੀ ਦੀ ਲੋੜ ਹੈ। ਸਰਕਾਰੀ ਪਾਣੀ ਤੇ ਇੰਨਾ ਗੰਦਾ ਆਣ ਡਿਆ, ਫਿਲਟਰ ਖਰਾਬ ਹੋ ਗਏ ਨੇ ਸਾਡੇ। ਰੋਜ਼ ਰੋਜ਼ ਫਿਲਟਰ ਕੌਣ ਉਹਨਾਂ ਨੂੰ ਸਹੀ ਕਰਾਵੇ?
ਹੋਰ ਕੀ, ਬਹੁਤ ਮੁਸ਼ਕਲ ਹੋ ਗਈ ਹੈ, ਹੋਰ ਕੀ।
ਐਡਾ ਗੰਦਾ ਪਾਣੀ ਸਰਕਾਰੀ ਆਂਦਾ ਵੀ ਦਿਹਾੜੀ 'ਚ ਇੱਕ ਟਾਈਮ ਹੀ ਹੈ, ਘੰਟਾ ਕੁ ਪਾਣੀ ਆਣਾ ਬਸ।
ਘੰਟੇ ਨਾਲ ਕੀ ਬਣ ਜਾਂਦਾ?
ਇੰਨੀ ਮੁਸ਼ਕਲ ਹੋ ਗਈ, ਦੁਨੀਆ ਤਰਾਹ ਤਰਾਹ ਕਰਨ ਡਈ, ਤਰਾਹ ਤਰਾਹ ਕਰਨ ਡਈ। ਹਾਂਜੀ।
ਹਾਂਜੀ, ਬੋਲੋ ਹੁਣ, ਮੈਂ ਆਪ ਬੜੀ ਪਰੇਸ਼ਾਨ ਹੋਈ ਹੋਈ ਹਾਂ।
ਕੀ ਬੋਲਾਂ?
ਪਾਣੀ ਦੀਆਂ ਨਾ ਬੋਤਲਾਂ ਲੈ ਆਓ ਪੀਣ ਜੋਗੀਆਂ। ਪਾਣੀ ਪੀਣ ਜੋਗਾ ਨਹੀਂ ਹੈਗਾ। ਕੀ ਬੱਚਿਆਂ ਨੂੰ ਪਿਲਾਵਾਂ, ਕੀ ਤੁਹਾਡੀ ਮਾਤਾ ਨੂੰ ਪਿਲਾਵਾਂ ਪਾਣੀ?
ਕਿੰਨੀਆਂ ਬੋਤਲਾਂ ਚਾਹੀਦੀਆਂ?
ਇੱਕ ਗਲਾਸ ਉਹਨਾਂ ਦਾ ਪਾਣੀ, ਇੱਕ ਗਲਾਸ ਮੇਰਾ ਪੀਣ ਜੋ, ਘੁੱਟ ਘੁੱਟ ਕਰਕੇ ਤੇ ਪੀਣਾ ਪੈਂਦਾ ਹੁਣ। ਸਦੀਆਂ ਬੀਤ ਗਈ।
ਨਹੀਂ, ਮੈਂ ਤੁਹਾਨੂੰ ਇੱਕ ਇੱਕ ਬੋਤਲ ਲਿਆ ਕੇ ਦੇਣੀ ਹੈ, ਤੁਸੀਂ ਸਾਰੀ ਦਿਹਾੜੀ ਕੱਢਣੀ ਹੈ, ਜਿਹੜਾ ਆਪਾਂ ਕਰਦੇ ਪਏ ਆਂ। ਇੱਕ ਗਲਾਸ ਗਲਾਸ ਕਿਉਂ ਨਾ ਮਿਲਾਂਡੇ ਮੈਨੂੰ? ਮੈਂ ਬਾਰ ਬਾਰ ਭੱਜਾਂ, ਇੱਕ ਬੋਤਲ ਖਤਮ ਹੋ ਗਈ, ਉਹ ਫਿਰ ਬਾਜ਼ਾਰ ਭੱਜਾਂ ਜਾਵਾਂ, 1 ਘੰਟਾ ਲੱਗਦਾ ਵਾਰੀ ਆਉਣ 'ਚ ਉੱਥੇ।
ਤੇ ਉਹ ਕਿਹੜੀ ਸਸਤੀ ਹੈ ਬੋਤਲ?
400 ਰੁਪਏ ਦੀ ਬੋਤਲ ਹੈ।
ਤੇ ਕੀ ਪੀਏ ਬੰਦਾ, ਕੀ ਕਰੇ?
ਚਾਰ ਬੋਤਲਾਂ ਤੇ ਲਾਜ਼ਮੀ ਹੈ ਨਾ।
ਕੀ ਹਾਲਾਤ ਹੋ ਗਏ।
ਇੱਕ ਇੱਕ ਸਾਡੀ ਤੇ ਇੱਕ ਬੱਚਿਆਂ ਦੀ।
ਤੇ ਲਿਆਣੀ।
1600 دیاں ਬੋਤਲਾਂ ਈ ਆ ਗਈਆਂ ਪਹਿਲਾਂ ਤੇ।
ਹਾਂ, ਤੇ ਉਹੀ کہندے باقی
ਤੇ ਰਾਸ਼ਨ ਕਿੱਥੋਂ ਪਏਗਾ ਫਿਰ?
ਉਹ ਰਾਸ਼ਨ ਤੇ ਜਿਹੜਾ ਹੁਣ ਕਰਦੇ ਪਏ ਆ, ਕੀ ਕਰੀਏ ਹੁਣ? ਗੱਲ ਤੇ ਇਹ ਹੈਗੀ ਹੈ ਕਿ ਜਿਹੜੇ ਪੈਸੇ ਖਰਚ ਹੋਣੇ ਆ ਤੇ ਹੋਣੇ ਈ ਆ। ਪਾਣੀ ਨੂੰ ਸਰੀਰ ਵੀ ਬਿਮਾਰ ਹੋ ਗਏ, ਸਰੀਰਾਂ 'ਚ ਵੀ ਜਾਨ ਨਹੀਂ ਰਹੀ।
ਜਾਨ ਹੈਗੀ ਨਹੀਂ, ਕੰਮ ਹੁੰਦਾ ਨਹੀਂ।
ਕਿੱਥੇ ਦਿਹਾੜੀ ਹੈ? ਉਹ ਡਾਕਟਰ, ਉਹ ਤੁਹਾਨੂੰ ਯਾਦ ਮੰਮੀ, 25-30 ਸਾਲ ਪਹਿਲੇ ਦੀ ਗੱਲ ਹੈ।
ਹਾਂ।
ਜਦੋਂ ਉਹ ਡਾਕਟਰ ਕਹਿੰਦੇ ਪਾਣੀ ਖੁੱਲ੍ਹਾ ਪੀਓ, ਤੇ ਅਸੀਂ ਪੀਂਦੇ ਨਹੀਂ ਸਾਂ।
ਹਾਂ, ਉਹੀ کہنا ہن کی کریے فیر؟
ਤੇ ਹੁਣ ਆਹ ਪਾਣੀ ਉਹ ਸਮਝਦੇ ਆ ਲੋੜ ਉਹ ਚੀਜ਼ ਨੂੰ ਕਿ ਯਾਰ ਪਾਣੀ ਖੁੱਲ੍ਹਾ ਪੀਤਾ ਹੁੰਦਾ, ਅੱਜ ਸਰੀਰ ਤੰਦਰੁਸਤ ਹੁੰਦਾ।
ਹਾਂ।
ਸਰੀਰਾਂ 'ਚ ਜਾਨ ਨਹੀਂ ਗੀ।
ਤੇ ਕੀ ਕਰ ਸਕਦੇ ਆ ਹੁਣ, ਉਹੀ ਕਹਿੰਦਾ ਮਜਬੂਰੀ।
ਤੇ ਹੁਣ ਪਾਣੀ ਖੁੱਲ੍ਹਾ ਹੈਗਾ ਈ ਨਹੀਂ ਹੈ, ਉਦੋਂ ਪਾਣੀ ਖੁੱਲ੍ਹਾ ਸੀ, ਉਦੋਂ ਵੇਸਟਿੰਗ ਕਰਦੇ ਸੀ। ਉਹ ਕਿਹੜਾ ਟਾਈਮ ਸੀ? ਮੈਂ ਨਾ ਉਹ ਪਾਣੀ ਲੈਣ ਆਵਾਂ ਬੋਤਲਾਂ, ਤੇ ਤੂੰ ਪੋਚੇ ਪਾਚੇ ਤੇ ਮਾਰ ਲਾ, ਕਿੰਨੀ ਜਗ੍ਹਾ ਗੰਦੀ ਹੋਈ ਵੇਖ।
ਹਾਲੇ ਪਰਸੋਂ ਦੇ ਮਾਰੇ ਪੋਚੇ, ਰੋਜ਼ ਰੋਜ਼ ਮੈਂ ਪੋਚੇ ਕਿੱਥੋਂ ਮਾਰਾਂ? ਪੋਚੇ ਮਾਰਨ ਨੂੰ ਵੀ ਪਾਣੀ ਚਾਹੀਦਾ।
ਕਿੰਨੇ ਦਿਨਾਂ ਪਿੱਛੋਂ ਮਾਰਦੀ ਆ ਪੋਚੇ?
ਹੁਣ ਲੱਗ ਹੀ ਜਾਂਦੇ, ਹੁਣ 3 ਦਿਨ ਤੇ ਘੱਟੋ ਘੱਟ ਕੱਢਾਂਗੀ ਨਾ।
ਮਤਲਬ ਪਰਸੋਂ ਮਾਰੇ ਤੇ ਅੱਜ ਵੀ ਨਹੀਂ ਮਾਰਨੇ?
ਅੱਜ ਨਹੀਂ ਮਾਰਨੇ, ਕੱਲ ਮਾਰਾਂਗੀ ਆਰਾਮ ਨਾਲ। ਕੀ ਕਰਾਂ ਹੁਣ, ਮਜਬੂਰੀ।
ਵੀ ਪਾਣੀ ਦੀ ਵੇਖੋ ਕਿੰਨੀ ਕਿੱਲਤ ਹੈਗੀ ਹੈ।
ਹਾਂ, ਬਹੁਤ ਜ਼ਿਆਦਾ ਤੇ ਬਹੁਤ ਹੀ ਮੁਸ਼ਕਲ।
ਸੋਚਿਆ ਸੀ ਆਪਾਂ? ਕਹਿੰਦੇ ਸੀ, ਅਖਬਾਰਾਂ 'ਚ ਆਉਂਦਾ ਸੀਗਾ, ਸਾਇੰਟਿਸਟ ਕਹਿੰਦੇ ਸੀ ਪਾਣੀ ਦੀ ਬਚਤ ਕਰ ਲਓ, ਪਾਣੀ ਦੀ ਬਚਤ ਕਰ ਲਓ। ਪਰ ਅਸੀਂ ਲੋਕ ਇਹ ਚੀਜ਼ ਨੂੰ ਸਮਝੇ ਨਹੀਂ ਆ। ਪਾਣੀ ਖੁੱਲ੍ਹਾ ਹੈ ਤਾਂ ਖੁੱਲ੍ਹਾ ਚਲਾਈ ਜਾਂਦੇ ਪਏ ਆ।
ਚੱਲਦੀਆਂ ਤੇ ਚੱਲਦੀਆਂ ਰਹਿੰਦੀਆਂ।
ਨਹਾਣਾ ਤੇ ਤਾਂ ਖੁੱਲ੍ਹਾ ਚਲਾਈ ਜਾਂਦੇ ਆ, ਕੱਪੜੇ ਧੋਣੇ ਤੇ ਤਾਂ ਖੁੱਲ੍ਹਾ ਚਲਾਈ ਜਾਂਦੇ ਪਏ ਆ, ਹਰ ਚੀਜ਼ ਦਾ ਪਾਣੀ ਖੁੱਲ੍ਹਾ ਚਲਾਈ ਜਾਂਦੇ ਪਏ ਆ। ਇੰਨਾ ਪਾਣੀ ਵੇਸਟਿੰਗ ਕੀਤੀ ਸੀ ਆਪਾਂ। ਤੇ ਸਾਡੇ ਕਹਿੰਦੇ ਬੱਚਿਆਂ ਅੱਗੇ ਆਏਗਾ, ਸਾਡੇ ਅੱਗੇ ਪਹਿਲੇ ਨਾਲ ਆਣੇ।
ਬੱਚਿਆਂ ਦਾ ਤੇ
ਬੱਚਿਆਂ ਦੇ, ਹਾਂ, ਬੱਚਿਆਂ ਦੇ ਤੇ ਜਦੋਂ ਹੋਰ ਵੱਡੇ ਹੋਣਗੇ, ਉਹ ਵੀ ਸਿਆਣੇ ਹੋ ਗਏ ਨਾ, ਛੋਟੇ ਥੋੜ੍ਹੀ ਨੇ ਹੁਣ ਉਹ ਵੀ।
ਬਸ।
ਅਸੀਂ ਉਹ ਹਿਸਾਬ ਹੈ, ਅਸੀਂ ਆਪਣੀ ਪੈਰਾਂ ਤੇ ਆਪੇ ਕੁਲਹਾੜੀ ਮਾਰੀ ਹੈ।
ਚਲੋ।
ਹੁਣ ਸਰਕਾਰੀ ਪਾਣੀ ਵੀ ਕਿਤੇ ਥੋੜ੍ਹਾ ਜਿਹਾ ਆਉਂਦਾ ਹੈ। ਪਾਣੀ ਮੈਂ ਕਹਿਣਾ ਤਰਾਹ ਤਰਾਹ ਹੋਈ ਪਈ ਪਾਣੀ, ਲੋਕੀ ਪਾਣੀ ਪਾਣੀ ਕਰਦੇ।
ਸਾਰੇ ਪਾਸੇ ਹੀ ਇਹੀ ਹਾਲ।
ਪਸ਼ੂ ਪੰਛੀ ਮਰੀ ਜਾਂਦੇ ਪਏ, ਪਾਣੀ ਹੈ ਹੀ ਨਹੀਂ।
ਆਂਟੀ, 2-2 ਘੰਟੇ ਆਪਣੀ ਦੁਕਾਨਾਂ ਬੰਦ ਕਰਕੇ ਪਹਿਲੇ ਆਣਾ ਪੈਂਦਾ ਕਿ ਪਾਣੀ, ਘਰੋਂ ਫੋਨ ਆ ਜਾਂਦਾ ਕਿ ਇਹਨਾਂ ਦਾ ਕਿ ਪਾਣੀ ਲੈ ਕੇ ਆਣਾ ਜੇ। ਦੱਸੋ।
ਨਹੀਂ ਤੇ ਪੀਣ ਜੋਗੀ ਬੋਤਲ ਵੀ ਨਾ ਮਿਲੇ, ਹਲੇ ਪੈਸੇ ਖਰਚ ਕੇ ਪਾਣੀ ਲਿਆਣਾ ਪੈਂਦਾ ਤਾਂ ਵੀ।
ਕੱਪੜੇ ਧੋਣੇ, ਭਾਂਡੇ ਮਾਂਜਣੇ, ਕਿਸ ਤਰ੍ਹਾਂ?
ਸਾਰਾ ਕੰਮ ਹੀ ਪਾਣੀਆਂ ਦੇ ਨਾਲ ਹੈ ਤੇ ਕੀ ਬੰਦਾ ਕਰੇ?
ਚਲੋ ਮੈਂ ਆਇਆ, ਤੁਸੀਂ ਆਪਣਾ ਜਿਸ ਤਰ੍ਹਾਂ ਕਰੋ, ਜਿਸ ਤਰ੍ਹਾਂ ਵੀ।
ਕਰਨਾ ਹੀ ਪੈਣਾ। ਤੇ ਮੰਮੀ, ਫਿਰ ਨਹਾਣਾ ਕਿੰਨੇ ਅੱਜ?
ਰਹਿਣ ਦੇਨੇ ਆ ਫਿਰ, ਹੋਰ ਕੀ ਕਰੀਏ ਫਿਰ, ਹੁਣ ਕੀ ਹੈ, ਪਾਣੀ ਤਾਂ ਹੈਗਾ ਨਹੀਂ, ਨਹਾਣਾ ਕਿੱਥੇ ਹੈ?
ਚਲੋ, ਤੁਹਾਡੀ ਮਰਜ਼ੀ। ਮੈਂ ਤੇ ਨਹਾਣਾ, ਮੈਨੂੰ ਬੜੀ ਘਬਰਾਹਟ ਪੈਂਦੀ। 15 ਮਿੰਟ ਪਾਣੀ ਜਿਹੜਾ ਆਏਗਾ ਨਾ, ਥੋੜਾ ਟਾਈਮ ਆ ਜਾਏ ਭਾਵੇਂ, ਕਿਸੇ ਟਾਈਮ ਆ ਹੀ ਜਾਂਦਾ, ਤੇ ਆਏਗਾ ਤੇ ਮੈਂ ਨਹਾ ਲਵਾਂ ਅੱਜ, ਬੜਾ ਖਾਰਿਸ਼ ਹੁੰਦੀ ਪਈ ਪਿੰਡੇ ਤੇ।
ਚੱਲ ਚੱਲ, ਠੀਕ ਹੈ, ਠੀਕ।
ਤੇ ਨਾਲ ਹੀ ਸੂਟ ਵੀ ਹੰਘਾਲ ਦੇਵਾਂਗੀ, ਤੁਹਾਡਾ ਵੀ ਸੂਟ ਪਿਆ ਹੋਣਾ ਨਾ।
ਕੋਈ ਗੱਲ ਨਹੀਂ ਕੀਤੀ।
3 ਦਿਨ ਪਾ ਲਿਆ ਨਾ ਤੁਸੀਂ ਸੂਟ?
ਆਹੋ, ਪਾ ਤੇ ਲਿਆ, ਪਰ ਹੁਣ ਕੀ ਕਰੀਏ? ਪਾਣੀ ਤੇ ਅੱਗੇ ਨਹੀਂ ਆਣ ਡਿਆ, ਹੈਂ। ਇਹ ਕਹਿੰਦੀ ਆ ਕਿ ਮੈਂ ਨਹਾਣਾ, ਤੇ ਮੈਂ ਕਹਿੰਦੀ ਆ ਮੈਂ ਨਹਾਵਾਂ, ਫਿਰ ਜੇ ਮੈਂ ਨਹਾਵਾਂ ਫਟਾਫਟ, ਫਿਰ ਨਹੀਂ ਤੇ ਮੇਰੀ 4 ਦਿਨਾਂ ਪਿੱਛੋਂ ਮੇਰੀ ਵਾਰੀ ਆਣੀ ਪਾਣੀ ਦੀ। ਮੈਂ ਫਟਾਫਟ ਜਾ ਕੇ ਗੁਸਲਖਾਨੇ ਚ ਲੱਗੀ ਵੜਨ ਫਟਾਫਟ।
Gurpreet, ਛੇਤੀ ਕਰ ਪਰੇ।
ਕੀ ਹੋਇਆ?
ਪਹਿਲੇ ਮੈਨੂੰ ਨਹਾਣ ਦੇ।
ਨਹਾਣ ਕਿਉਂ ਮੰਮੀ?
ਹਾਏ ਹਾਏ।
3-4 ਦਿਨ ਪਹਿਲੇ ਨਹਾਤੇ ਨਾ ਤੁਸੀਂ।
ਆ 4 ਦਿਨ ਹੋ ਗਏ ਤੇ ਧੀਏ, ਫਿਰ ਮੈਨੂੰ 8 ਦਿਨ ਮੇਰੇ ਹੋ ਜਾਣੇ ਨੇ। ਮੈਂ ਦੱਸ ਕੀ ਕਰਾਂ, ਮੈਨੂੰ ਤੇ ਘਬਰਾਹਟ ਪੈ ਗਈ।
ਚੁੱਪ ਕਰਕੇ ਬਹਿ ਜਾਓ ਯਾਰ, ਕਿ ਮੇਰੀ ਵਾਰੀ ਹੈਗੀ ਨਹਾਣ ਦੀ, ਮੈਂ ਤਾਂ
ਹਾਏ ਹਾਏ, ਮੈਨੂੰ ਨਹਾ ਲੈਣ ਦੇ ਪਹਿਲਾਂ, ਮੈਨੂੰ ਤਾਂ ਪਤਾ ਨਹੀਂ ਕੀ ਹੋਣ ਡਿਆ ਈ।
ਹੁੰਦਾ ਸਾਰਿਆਂ ਨੂੰ ਹੁੰਦਾ, ਗਰਮੀ ਮੈਨੂੰ ਵੀ ਲੱਗਦੀ। ਮੈਨੂੰ ਕਿੰਨੀ ਘਬਰਾਹਟ ਪੈਂਦੀ ਵੀ, ਮੈਂ ਤੇ ਪੋਚੇ ਵੀ ਮਾਰਦੀ, ਮੇਰੇ ਪਿੰਡੇ ਤੇ ਇੰਨੀ ਖੁਰਕ ਹੁੰਦੀ
ਆ ਤੇ ਮੈਨੂੰ ਮੇਰੀ ਆਪਣੀ ਹੋਣ ਡਈ ਓ, ਦੱਸ ਕੀ ਕਰਾਂ?
ਮੈਂ ਮਾਤਾ, ਤੂੰ ਨਹੀਂ ਨਹਾਣਾ ਅੱਜ।
ਹਾਏ, ਹਾਏ।
ਨਹਾਣਾ। ਮੰਨ ਲਿਆ ਕਰ, ਮੈਨੂੰ ਨਹਾਣ ਦੇ।
ਥੋੜੇ ਜਿਹੇ ਪਾਣੀ ਨਾਲ ਨਹਾਵੀਂ, ਥੋੜਾ ਜਿਹਾ ਮੇਰੀ ਜਗ੍ਹਾ ਬਚਾ ਦੇ।
ਅੱਧੇ ਟੱਬ ਚ ਦੋ ਦੋ ਸਾਬਣ ਨਾਲ।
ਆ ਦੋ ਜਾਣੇ ਕੋਈ ਦੋ ਡੱਬੇ। ਸਾਬਣ ਨਾਲ ਮਲ ਦਿਆ, ਦੋ ਡੱਬੇ ਪਾਣੀ ਪਾ ਕੇ ਨਿਕਲ ਆਵਾਂਗੇ।
ਚੱਲ ਠੀਕ ਹੈ, ਪਹਿਲੇ ਮੈਂ ਨਹਾਵਾਂਗੀ, ਬਾਅਦ
ਆ ਚੱਲ ਫਟਾਫਟ ਨਿਕਲ ਆ 2 ਮਿੰਟ ਦੇ ਵਿੱਚ। ਹਾਏ, ਬੜੀ ਘਬਰਾਹਟ ਹੋਣ ਡਈ। ਹਾਏ ਹਾਏ, ਮੇਰੇ ਜੀ ਨੂੰ ਬੜਾ ਕੁਛ ਹੋਣ ਡਿਆ। ਹਾਏ ਹਾਏ, ਮੈਂ ਤੇ ਮਰ ਗਈ। ਹਾਏ, ਪਾਣੀ ਦਾ ਘੁੱਟ ਵੀ ਨਹੀਂ ਹੈਗਾ। ਹਾਏ Gurpreet.
ਕੀ ਹੋਇਆ ਮੰਮੀ?
Gurpreet, ਮੈਨੂੰ ਦੋ ਘੁੱਟ ਪਾਣੀ ਦੇ।
ਦੋ ਘੁੱਟ ਪਾਣੀ? ਮੰਮੀ, ਸਗੋਂ ਕਿਸੇ ਗਲਾਸ ਚ ਵੀ ਨਹੀਂ ਦੋ ਘੁੱਟ ਬਚਿਆ ਹੋਇਆ ਪਾਣੀ।
ਹਾਏ ਹਾਏ ਧੀਏ, ਫਿਰ ਕੀ ਕਰਾਂ ਫਿਰ ਹੁਣ?
ਇਹ ਗਏ ਹੋਣੇ ਲੈਣ ਪਾਣੀ, ਆਂਦੇ ਹੋਣੇ, ਰਸਤੇ ਵਿੱਚ ਹੀ ਹੋਣੇ।
ਹਾਏ।
ਕੀ ਹੋਇਆ ਤੁਹਾਨੂੰ?
ਮੈਨੂੰ ਤੇ ਬੜੀ ਘਬਰਾਹਟ ਪੈਣ ਡਈ ਓ।
ਆਂਦੇ ਹੋਣੇ ਆ।
ਹਾਏ ਹਾਏ।
ਮੈਂ ਕਿੱਥੋਂ ਦਵਾਂ ਪਾਣੀ ਤੁਹਾਨੂੰ?
ਹਾਏ।
2 ਮਿੰਟ, ਆਂਦੇ ਹੋਣੇ। ਚਲੋ ਮੈਂ ਵੇਖਦੀ ਹਾਂ ਕਿਤੇ ਕੋਈ ਹੋਵੇ ਗਲਾਸ ਵਿੱਚ ਕੋਈ
ਛੇਤੀ ਵੇਖ। ਆ ਚੱਲ ਵੇਖ, ਥੋੜਾ ਘੁੱਟ ਕੁ ਪਾਣੀ ਹੋਵੇ, ਛੇਤੀ ਕਰ। ਹਾਏ ਹਾਏ, ਮੈਂ ਮਰ ਗਈ। ਹਾਏ।
ਮੰਮੀ, ਦੋ ਘੁੱਟ ਪਾਣੀ ਹੈਗਾ।
ਹਾਏ ਹਾਏ ਹਾਏ, ਆ ਧੀਏ, ਹਾਏ ਹਾਏ, ਦੋ ਘੁੱਟ ਪਾਣੀ ਸੀ, ਉਹ ਵੀ ਫੜ ਕੇ ਤੂੰ ਰੋੜ੍ਹ ਛੱਡਿਆ। ਹਾਏ, ਹੁਣ ਮੈਂ ਕਿੱਥੇ ਜਾਵਾਂ? ਓਏ ਹਾਏ ਹਾਏ ਹਾਏ।
ਮੰਮੀ, ਕੀ ਹੋ ਗਿਆ ਤੁਹਾਨੂੰ? ਮੰਮੀ, ਹੋਸ਼ ਕਰੋ। ਆਂਦੇ ਹੋਣੇ ਆ, ਬਸ 2 ਮਿੰਟ ਦੀ ਗੱਲ ਹੈ, ਰਸਤੇ ਵਿੱਚ ਹੋਣੇ ਆ। ਮੰਮੀ, ਮੰਮੀ, ਕੀ ਹੋ ਗਿਆ ਤੁਹਾਨੂੰ? ਮੰਮੀ, ਹਾਏ ਮੰਮੀ, ਤੁਹਾਨੂੰ ਕੀ ਹੋ ਗਿਆ? ਉੱਠੋ, ਪਾਣੀ ਦੇ ਤੁਹਾਡੀ ਜਾਨ ਲੈ ਲੱਗੇ। ਉੱਠੋ, ਮੈਂ ਕਿਹਾ ਹੋਸ਼ ਕਰੋ। ਮੰਮੀ, ਮੰਮੀ, ਹਾਏ। ਮੰਮੀ ਨੂੰ ਕੀ ਹੋ ਗਿਆ?
Gurpreet, Gurpreet. ਹਾਏ, ਮੰਮੀ ਕਿੱਥੇ?
ਮੰਮੀ?
ਮੰਮੀ ਕਿੱਥੇ?
ਮੰਮੀ ਉੱਧਰ ਚਾਹ ਪੀਂਦੇ ਪਏ।
ਹੈਂ?
ਚਾਹ ਪੀਂਦੇ ਪਏ। ਕੀ ਹੋਇਆ?
ਚਾਹ ਪੀਂਦੇ? ਓਏ ਰੱਬਾ, ਸ਼ੁਕਰ ਹੈ ਮਾਲਕ ਦਾ, ਬਚਾ ਲਿਆ ਈ।
ਕੀ ਹੋ ਗਿਆ?
ਮੈਂ ਸੁਪਨੇ ਬੜੇ ਭੈੜੇ ਵੇਖਣ ਡਿਆ ਅੱਜ। ਹੋਏ ਹੋਏ। Gurpreet, ਤੇ ਮੰਮੀ ਨੂੰ ਕੁਛ ਹੋ ਗਿਆ।
ਪਾਣੀ ਲਿਆਵਾਂ?
ਨਹੀਂ, ਪਾਣੀ ਦੀ ਤਾਂ ਸਾਰਾ ਟੰਟਾ। ਪਾਣੀ ਦੀ ਵੇਸਟ ਹੀ ਕਰਦੇ ਹੋ ਇੰਨਾ ਪਾਣੀ, ਇੰਨੀ ਕਿੱਲਤ ਆ ਗਈ ਸਾਨੂੰ। ਮੈਨੂੰ ਸੁਪਨਾ ਇਹੀ ਆਣ ਡਿਆ ਕਿ ਪਾਣੀ ਨਹੀਂ ਹੈਗਾ। 400 ਰੁਪਏ ਦੀ ਬੋਤਲ।
ਪਾਣੀ ਦੀ?
ਹਾਂ, 400 ਰੁਪਏ ਦੀ ਬੋਤਲ। ਸਰਕਾਰੀ ਪਾਣੀ ਨਹੀਂ ਆਣ ਡਿਆ। ਹਫ਼ਤਾ ਹਫ਼ਤਾ ਤੁਸੀਂ ਨਹਾਂਦੇ ਨਹੀਂ ਪਏ, ਅਸੀਂ ਨਹਾਂਦੇ ਨਹੀਂ ਪਏ, ਪੋਚੇ ਚਾਰ ਚਾਰ ਪੰਜ ਪੰਜ ਦਿਨ ਬਾਅਦ ਮਾਰਦੇ ਪਏ ਆਂ। ਮੰਮੀ ਨੂੰ ਕੁਛ ਹੋ ਗਿਆ ਪਾਣੀ ਦੇ ਬਿਨਾਂ, ਮੰਮੀ ਨੂੰ ਹਾਰਟ ਅਟੈਕ ਆ ਗਿਆ ਪਾਣੀ ਬਿਨਾਂ। ਪਾਣੀ ਥੋੜਾ ਜਿਹਾ ਹੈਗਾ ਸੀ, ਤੂੰ ਲੈ ਕੇ ਆਈ ਆ, ਉਹ ਰੁੜ੍ਹ ਗਿਆ।
ਹਾਂ।
ਪਾਣੀ ਘਰ 'ਚ ਕਤਰਾ ਨਹੀਂ ਸੀਗਾ। ਮੰਮੀ ਨੂੰ ਕੁਛ ਹੋ ਗਿਆ, ਮੰਮੀ ਨੂੰ ਪੁੱਛ ਕੇ ਆਵਾਂ ਮੈਂ।
ਇੰਜ ਹੁੰਦਾ ਕਦੇ ਪਾਣੀ ਬਿਨਾਂ?
ਨਲਕਾ ਚੱਲਣ ਡਿਆ ਈ। ਦੱਸ। ਨਲਕਾ ਵੀ ਨਹੀਂ ਬੰਦ ਹੁੰਦਾ। Gurpreet, ਨਲਕੇ ਕਾ ਖਾਲੀ ਫਾਲਤੂ ਚਲਾਇਆ ਹੋਇਆ ਈ। ਮੰਮੀ ਜੀ।
ਹਾਂ।
ਉਹ ਠੀਕ ਹੋ ਤੁਸੀਂ?
ਹਾਂ, ਮੈਂ ਠੀਕ ਹਾਂ।
ਦੱਸ, ਮੈਨੂੰ ਸੁਪਨਾ ਪਤਾ ਕਿੱਡਾ ਮਾੜਾ ਆਇਆ, ਤੁਹਾਨੂੰ ਕੁਛ ਹੋ ਜਾਂਦਾ।
ਉਹ ਨਹੀਂ ਪੁੱਤਰ, ਮੈਂ ਤੇ ਠੀਕ ਆ, ਚੰਗੀ ਭਲੀ ਆ।
ਆਰਾਮ ਨਾਲ ਚਾਹ ਪੀਂਦੇ ਪਏ, ਉਹਨਾਂ ਨੂੰ ਕੀ ਹੋਇਆ? ਪਤਾ ਨਹੀਂ ਇਹਨਾਂ ਨੇ ਨਾ ਕੋਈ ਸੁਪਨਾ ਵੇਖ ਲਿਆ। ਅੱਛਾ। ਹੱਸਣਾ ਹਾਸਾ ਆਂਦਾ ਇਹਨਾਂ ਦੇ ਸੁਪਨੇ ਦੇ।
ਹਾਂ।
ਕਹਿੰਦੇ 400 ਰੁਪਏ ਦੀ ਪਾਣੀ ਦੀ ਬੋਤਲ ਵਿਕਦੀ ਪਈ, ਇੰਜ ਭਲਾ ਹੋ ਸਕਦਾ?
ਜਿਹੜੀ 10-20 ਰੁਪਏ ਦੀ ਬੋਤਲ ਆ, ਜੋ 400 ਦੀ ਵਿਕਣ ਡਈ ਹੈ ਪਾਣੀ ਦੀ। ਪਾਣੀ ਆਂਦਾ ਨਹੀਂ ਪਿਆ ਕਿਤੇ ਵੀ।
ਕੋਈ ਗੱਲ ਨਹੀਂ ਗੀ ਪੁੱਤਰ, ਮੇਰੇ ਵੱਲ ਨਾ ਤੂੰ ਚਿੰਤਾ ਕਰ।
ਉਹ ਚਲੋ, ਇਹ ਤੇ ਸ਼ੁਕਰ ਹੈ, ਠੀਕ ਹੈ, ਲੇਕਿਨ ਜਿਹੜੀ ਗੱਲ ਹੈਗੀ ਹੈ, ਉਹ ਸੁਪਨਾ ਆਇਆ, ਉਹ ਕਿਸ ਵਜ੍ਹਾ ਨਾਲ ਆਇਆ, ਐਵੇਂ ਨਹੀਂ ਆਇਆ।
ਵਜ੍ਹਾ ਕੀ ਹੈ?
ਵਜ੍ਹਾ ਇਹੀ ਹੈ ਕਿ ਪਾਣੀ ਦੀ ਬਚਤ ਆਪਾਂ ਕਰਦੇ ਨਹੀਂ ਹੈਗੇ ਪਾਸੋਂ। ਜੇ ਗੱਡੀਆਂ ਧੋਂਦੇ ਆ ਤਾਂ ਪਾਣੀ ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਜੇ ਮੈਂ ਨਹਾਣ ਜਾਣਾ ਵਾ, ਮੈਂ ਹੀ ਖੁਦ ਹੀ ਕਿੱਦਾਂ ਲੋਕ ਕਹਾਂਗਾ, ਮੈਂ ਖੁਦ ਨਹਾਣ ਜਾਣਾ ਵਾ ਤੇ ਪਾਣੀ ਚੱਲਦਾ ਰਹਿੰਦਾ ਫਾਲਤੂ।
ਉਹ ਤੇ ਤੁਹਾਡੀ
ਵਗਦਾ ਰਹਿੰਦਾ। ਤੂੰ ਕੱਪੜੇ ਧੋਨੀ ਹੈ, ਮੈਂ ਸਵੇਰੇ ਵੇਖਿਆ ਤੈਨੂੰ ਅਜੇ।
ਤੇ ਨਾਲੇ
ਕੱਪੜੇ, ਪਾਣੀ ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਇਹ ਪਾਣੀ ਕਿੱਥੇ ਜਾਂਦਾ? ਵੇਸਟ ਹੀ ਹੁੰਦਾ ਸਾਰਾ।
ਵੇਸਟ ਹੀ ਹੁੰਦਾ ਸਾਰਾ ਪਾਣੀ।
ਵੇਸਟ।
ਜੇ ਫੋਨ ਸੁਣ ਲੈਂਦੇ ਆ, ਫੋਨ ਵੱਲ ਧਿਆਨ, ਫੋਨ ਆ ਜਾਂਦਾ, ਭਾਂਡੇ ਧੋਂਦੇ ਪਏ ਆ, ਉਹ ਨਲਕਾ 'ਚ ਪਾਣੀ ਚੱਲਦਾ ਰਿਹਾ। ਤੇ ਇਹ ਪਾਣੀ ਦੀ ਕਿੱਲਤ ਕਿਹਨੂੰ ਆਣੀ ਆ? ਆਉਣ ਵਾਲੇ ਟਾਈਮ ਤੇ ਜੇ ਅਸੀਂ ਬੁਢੇਪੇ ਵੇਲੇ ਆਣੀ ਆ ਤੇ ਬੱਚਿਆਂ ਨੂੰ ਤੇ ਆਣੀ ਆਣੀ ਆ।
ਆਣੀ ਆਣੀ ਹੈ ਉਹ।
ਬਾਰ ਬਾਰ ਉਹ ਸਰਕਾਰ ਹੀ ਅਗਾਹ ਕਰਦੀ ਹੈ ਕਿ ਪਾਣੀ ਨੂੰ ਬਚਾਓ, ਪਾਣੀ ਜਿਹੜਾ ਅਨਮੋਲ ਚੀਜ਼ ਹੈ।
ਇਹ ਹੈਗਾ ਹੀ ਹੈ।
ਕਹਿੰਦੇ ਪਾਣੀ ਬਿਨਾਂ ਇਨਸਾਨ ਦੀ ਕੋਈ ਜ਼ਿੰਦਗੀ ਨਹੀਂ।
ਜ਼ਿੰਦਗੀ ਨਹੀਂ ਹੈ।
ਹੁਣ ਤੁਸੀਂ ਸਾਨੂੰ ਇੱਕ ਕਤਰਾ ਪਾਣੀ ਦਾ ਚਾਹੀਦਾ ਸੀ, ਮੈਂ ਸੁਪਨਾ ਆਇਆ ਵੇਖਿਆ ਕਿ ਤੁਸੀਂ ਉਹ ਕਤਰੇ ਪਾਣੀ ਦੇ ਬਿਨਾਂ ਖਤਮ ਹੋ ਗਿਆ ਕੰਮ ਸਾਰਾ।
ਆਹੋ, ਚਲੋ ਹੁਣ ਕੀ ਕਰ ਸਕਦੇ ਆ, ਪਰ ਹੁਣ ਚਲੋ।
ਪਰ ਸਾਡੇ ਬਚਾਇਆ ਕੀ ਹੋਏਗਾ? ਪਬਲਿਕ ਤੇ ਨਹੀਂ ਬਚਾਂਦੀ, ਬਾਕੀ ਲੋਕ ਤੇ ਨਹੀਂ ਬਚਾਂਦੇ।
ਜੇ ਬਚਾਂਦੇ ਨਹੀਂ ਤੇ ਉਹਨਾਂ ਨੂੰ ਅਗਾਹ ਕਰੋ ਨਾ।
ਆਪਾਂ ਕੱਲੇ ਕੀ ਬਚਾ ਕੇ ਕਰ ਲਾਂਗੇ ਦੁਨੀਆ?
ਤੁਸੀਂ ਆਪਣਾ ਤੇ ਬਚਾਓ, ਐਸਾ ਹਰ ਕੋਈ ਸੋਚੇਗਾ, ਇਹ ਚੀਜ਼ ਹਰ ਕੋਈ ਸੋਚੇਗਾ।
ਠੀਕ ਹੈ, ਠੀਕ ਹੈ, ਤੇਰਾ ਪੁੱਤਰ ਵਾਲੀ ਗੱਲ ਠੀਕ ਹੈਗੀ ਹੈ।
ਜੇ ਹਰ ਕੋਈ ਇਸ ਤਰ੍ਹਾਂ ਸੋਚਣ ਲੱਗ ਪਏ, ਫਿਰ ਤੇ ਕੋਈ ਬਚਤ ਨਹੀਂ ਕਰੇਗਾ।
ਚਲੋ।
ਇੱਕ ਬੰਦਾ, ਇੱਕ ਇਨਸਾਨ ਵਿਗੜਿਆ, ਉਹ ਕਹਿੰਦਾ ਮੈਂ ਸੁਧਰਨਾ ਵਾਂ, ਤੇ ਬਾਕੀ ਤੇ ਵਿਗੜੇ ਆ ਨਾ। ਜੇ ਇਕੱਲਾ ਹਰ ਇਨਸਾਨ ਇਹ ਸੋਚੇ ਕਿ ਮੈਂ ਸੁਧਰਨਾ ਵਾ, ਤੇ ਉਹ ਸੁਧਰ ਜਾਏਗਾ।
ਚਲੋ, ਅੱਜ
ਤੇ ਬਾਕੀ ਉਹਦੇ ਵੱਲ ਵੇਖ ਕੇ ਦੂਜੇ ਵੀ ਸੁਧਰਨਗੇ।
ਅੱਜ ਤੋਂ ਮੈਂ ਬਚਤ ਕਰਾਂਗੀ ਪਾਣੀ ਦੀ। ਸਹੀ ਗੱਲ ਹੈ। ਅੱਜ ਤੇ ਸੁਪਨਾ ਸੀ, ਅੱਜ ਤੇ ਸੁਪਨਾ, ਕੱਲ ਤੇ ਫਿਊਚਰ ਵਿੱਚ ਇਹੀ ਕੁਛ ਹੋਣਾ ਆਉਣ ਵਾਲੇ ਟਾਈਮ ਵਿੱਚ।
ਬਿਲਕੁਲ।
ਅੱਜ ਆਪਾਂ ਹੱਸਦੇ ਪਏ ਤੁਹਾਡੇ ਤੇ ਕਿ 400 ਰੁਪਏ ਦੀ ਬੋਤਲ, ਤੇ ਕੱਲ ਨੂੰ ਇਹ ਹੋਣਾ ਹੀ ਹੈ। ਪਾਣੀ ਪਤਾ ਕਿੰਨੇ ਫੁੱਟ ਥੱਲੇ ਚਲ ਗਿਆ?
ਪਾਣੀ ਜ਼ਮੀਨ ਦੇ ਥੱਲੇ ਥੱਲੇ ਕਿੰਨੇ 4-400, 3-300, 4-400 ਫੁੱਟ ਤੇ ਪਾਣੀ ਗਹਿਰਾਈ ਤੇ ਚਲ ਗਿਆ।
ਗੱਡੀਆਂ ਧੋਣ ਦੀ ਬਜਾਏ ਗਿੱਲਾ ਕੱਪੜਾ ਕਰਕੇ ਸਾਫ਼ ਕਰ ਲਓ।
ਹਾਂ।
ਤੇ ਜਦੋਂ ਕੱਪੜੇ ਧੋਤੇ ਆ, ਓਨੀ ਦੇਰ ਨਲਕਾ ਬੰਦ ਕਰ ਲੈਣਾ ਚਾਹੀਦਾ ਸਾਨੂੰ। ਮੈਂ ਖੁਦ ਵੀ ਬਹੁਤ ਗਲਤੀਆਂ ਕਰਦੀ ਹਾਂ, ਭਾਂਡੇ ਧੋਂਦਿਆਂ ਮੈਂ ਨਲਕਾ ਚਲਾਈ ਰੱਖਦੀ ਹਾਂ।
ਬਸ ਹੁਣ ਐਸੇ ਬਾਤ ਨਾ, ਥੋੜ੍ਹੇ ਜਿਹੇ ਪਾਣੀ ਦੀ ਤੂੰ ਵੀ ਕੰਜੂਸੀ ਕਰਿਆ ਕਰ, ਮੈਂ ਦੱਸਾਂ, ਹਿਸਾਬ ਨਾਲ ਤੂੰ ਵੀ ਪਾਣੀ ਵਰਤ।
ਸਹੀ ਗੱਲ।
ਆਪਾਂ ਵਰਤਾਂਗੇ, ਅਸੀਂ ਇਹ ਕੁਛ ਕਰਾਂਗੇ, ਸਾਡੇ ਬੱਚੇ ਵੀ ਵੇਖਣਗੇ।
ਤੁਹਾਡੇ ਬੱਚਿਆਂ
ਰੋਜ਼ ਨਾ ਨਹਾਇਆ ਕਰ।
ਆਹੋ।
ਠੀਕ ਹੈ।
ਇੱਕ ਦਿਨ ਛੱਡ ਕੇ ਨਹਾ ਲਿਆ ਕਰ।
ਚਲੋ, ਉਹ ਤੇ ਬਾਅਦ ਦੀ ਗੱਲ ਹੈ। ਤੁਸੀਂ ਵੀ।
ਲੜਦੇ ਪਏ ਸੀ ਨਣਦੋ, ਕਹਿੰਦੀ ਮੈਂ 4 ਦਿਨ ਹੋ ਗਏ, ਠੀਕ ਹੈ, ਮੈਨੂੰ 8 ਦਿਨ ਹੋਏ ਨੇ, ਆਹ ਲੜਦੇ ਪਏ ਸੀ।
ਆਪਾਂ ਆਪਣੇ ਬੱਚਿਆਂ ਵਾਸਤੇ ਸੋਨਾ ਚਾਂਦੀ ਸਾਰਾ ਕੁਝ ਜੋੜਦੇ ਆ, ਪ੍ਰਾਪਰਟੀ ਬਣਾਉਂਦੇ ਆ। ਜਦ ਸਾਨੂੰ ਪਾਣੀ ਸੇਵਿੰਗ ਕਰਨਾ ਚਾਹੀਦਾ, ਪਾਣੀ ਦਾ ਬਚਾਅ ਕਰੋ, ਪਾਣੀ ਨੂੰ ਬਚਾਓ, ਤਾਂ ਹੀ ਸੇਫ ਰਹੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਅੱਜ ਦਾ ਟੌਪਿਕ ਸਾਡਾ ਸੀ ਪਾਣੀ ਤੇ, ਕਿ ਪਾਣੀ ਦਾ ਬਚਾਅ ਕਿਸ ਤਰ੍ਹਾਂ ਕਰਨਾ, ਪਾਣੀ ਦੀ ਕਦਰ ਆਪਾਂ ਕਿਸ ਤਰ੍ਹਾਂ ਕਰਨੀ ਹੈ। ਆਉਣ ਵਾਲਾ ਟਾਈਮ ਸਾਡਾ ਜੋ ਤੁਸੀਂ ਵੀਡੀਓ 'ਚ ਵੇਖਿਆ, ਉਹ ਹੋ ਸਕਦਾ, ਕਿਉਂਕਿ ਅੱਜ ਦੇ ਟਾਈਮ ਅਸਾਂ ਪਾਣੀ ਦੀ ਕਦਰ ਬਿਲਕੁਲ ਨਹੀਂ ਕਰਦੇ ਤੇ ਪਾਣੀ ਦੀ ਵੇਸਟਿੰਗ ਆਪਾਂ ਬਹੁਤ ਜ਼ਿਆਦਾ ਕਰ ਰਹੇ ਹਾਂ। ਠੀਕ ਹੈ, ਪਾਣੀ ਇੱਕ ਅਮੋਲਕ ਵਸਤੂ ਹੈ, ਜਿਹਦਾ ਸਮਝ ਲਓ ਕਿ ਇਹਦੇ ਬਿਨਾਂ ਸਾਡਾ ਗੁਜ਼ਾਰਾ ਹੈ ਹੀ ਨਹੀਂ। ਨਾ ਪਾਣੀ ਪੀਣਾ ਛੱਡ ਸਕਦੇ ਹਾਂ ਤੇ ਨਾ ਆਪਾਂ ਪਾਣੀ ਘਰ 'ਚ ਯੂਜ਼ ਕਰਨਾ ਛੱਡ ਸਕਦੇ ਹਾਂ। ਤੇ ਪਾਣੀ ਦਾ ਲੈਵਲ ਵੀ ਥੱਲੇ, ਬਹੁਤ ਜ਼ਿਆਦਾ ਥੱਲੇ ਜਾ ਰਿਹਾ ਹੈ ਤੇ ਬਾਰ-ਬਾਰ ਸਰਕਾਰ ਵੀ ਸਾਨੂੰ ਕਹਿ ਰਹੀ ਹੈ ਕਿ ਪਾਣੀ ਬਚਾਓ, ਪਾਣੀ ਬਚਾਓ ਤੇ ਜ਼ਿੰਦਗੀ ਬਚਾਓ। ਜਲ ਹੈ ਤੇ ਜੀਵਨ ਹੈ। ਅਸੀਂ ਆਪਣੇ ਬੱਚਿਆਂ ਦਾ ਭਵਿੱਖ ਵੇਖਦੇ ਹਾਂ ਪ੍ਰਾਪਰਟੀ ਵਿੱਚ, ਪੈਸਿਆਂ ਵਿੱਚ, ਕਿ ਉਹ ਜੋੜ ਲਈਏ ਤੇ ਆਉਣ ਵਾਲੇ ਟਾਈਮ ਉਹਨਾਂ ਦਾ ਕੰਮ ਆਏਗਾ। ਲੇਕਿਨ ਇਹਨਾਂ ਚੀਜ਼ਾਂ ਦੇ ਨਾਲ ਜ਼ਰੂਰੀ ਜ਼ਰੂਰੀ ਹੈ, ਉਹ ਪਾਣੀ ਵੀ ਹੈ ਕਿ ਅਸੀਂ ਪਾਣੀ ਜੋੜ ਲਈਏ। ਲੇਕਿਨ ਪਾਣੀ ਕਿਸ ਤਰ੍ਹਾਂ ਜੋੜਨਾ ਹੈ ਆਪਾਂ? ਪਾਣੀ ਇਸ ਤਰ੍ਹਾਂ ਹੀ ਜੋੜਨਾ ਹੈ ਕਿ ਆਪਾਂ ਪਾਣੀ ਦਾ ਬਚਾਅ ਕਰਨਾ ਵਾ ਕਿ ਫਾਲਤੂ ਨਲਕੇ ਜਿਹੜੇ ਖੁੱਲ੍ਹੇ ਹੁੰਦੇ ਬੰਦ ਰੱਖਣੇ ਆ, ਫਾਲਤੂ ਗੱਡੀਆਂ ਧੋਣ ਲੱਗੇ ਆਪਾਂ ਨਲਕੇ ਚਲਾਉਂਦੇ ਹਾਂ, ਖੁੱਲ੍ਹਾ ਪਾਣੀ ਯੂਜ਼ ਕਰਦੇ ਹਾਂ। ਹਰ ਜਗ੍ਹਾ ਆਪਾਂ ਭਾਂਡੇ ਧੋਂਦੇ ਹਾਂ ਤੇ ਤਾਂ ਵੀ ਪਾਣੀ ਵੇਸਟਿੰਗ ਕਰਦੇ ਹਾਂ, ਕੱਪੜੇ ਧੋਂਦੇ ਹਾਂ ਤਾਂ ਵੀ ਪਾਣੀ ਵੇਸਟਿੰਗ ਕਰਦੇ ਹਾਂ। ਇਹ ਇਹਨਾਂ ਚੀਜ਼ਾਂ ਦਾ ਬਚਾਅ ਕੀਤਾ ਜਾਵੇ ਤੇ ਆਉਣ ਵਾਲੇ ਟਾਈਮ 'ਚ ਜੇ ਅਸੀਂ ਬਦਲਾਂਗੇ ਨਾ, ਤੇ ਦੁਨੀਆ ਵੀ ਬਦਲੇਗੀ ਹੌਲੀ ਹੌਲੀ। ਇੱਕ ਦੂਜੇ ਵੱਲ ਇਹ ਨਾ ਵੇਖੋ ਕਿ ਉਹ ਸਾਡੇ ਬਦਲਣ ਨਾਲ ਥੋੜ੍ਹੀ ਕੁਛ ਹੋ ਜਾਏਗਾ, ਲੇਕਿਨ ਹਰ ਇਨਸਾਨ ਜੇ ਇਹ ਸੋਚੇਗਾ ਤੇ ਆਉਣ ਵਾਲੇ ਟਾਈਮ 'ਚ ਅਸੀਂ ਕੁਛ ਨਹੀਂ ਕਰ ਸਕਾਂਗੇ, ਪਾਣੀ ਤੋਂ ਹੱਥ ਧੋ ਕੇ ਰਹਿ ਜਾਵਾਂਗੇ, ਜਿਸ ਤਰ੍ਹਾਂ ਅਸੀਂ ਅੱਜ ਦਾ ਟਾਈਮ ਤੁਸੀਂ ਵੇਖਿਆ ਵੀਡੀਓ ਵਿੱਚ। ਸੋ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੇ। ਸਪੈਸ਼ਲ ਮੈਂ ਤੁਹਾਨੂੰ ਕਹਿ ਰਿਹਾ ਕਿ ਇਸ ਵੀਡੀਓ ਤੇ ਤੁਸੀਂ ਸਾਨੂੰ ਕਮੈਂਟ ਜ਼ਰੂਰ ਕਰਨਾ। ਤੁਹਾਡੇ ਕਮੈਂਟਾਂ ਦੇ, ਜਿਹੜੇ ਤੁਸੀਂ ਕਮੈਂਟ ਕਰੋਗੇ, ਉਹ ਤੁਹਾਡੇ ਪੜ੍ਹੇ ਜਾਣਗੇ ਸਪੈਸ਼ਲ ਤੁਹਾਡੇ ਵੀਡੀਓ ਦੇ ਵਿੱਚ, ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹੜਾ ਕਮੈਂਟ ਕਿਸਨੇ ਕੀਤਾ ਵਾ। ਤੇ ਲਾਈਕ ਜ਼ਰੂਰ ਕਰਨਾ, ਸਬਸਕ੍ਰਾਈਬ ਕਰੋ ਵੀਡੀਓ ਨੂੰ, ਸ਼ੇਅਰ ਵੀ ਜ਼ਰੂਰ ਕਰੋ। ਬਾਕੀ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।